ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਏ ਨੇ। ਖਬਰ ਕਾਠਗੜ੍ਹ ਦੇ ਏਰੀਏ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਮਾਜਰਾ ਜੱਟਾਂ ਵਿਖੇ ਇੱਕ ਘਰ ਤੇ ਅਣਪਛਾਤਿਆਂ ਵੱਲੋਂ ਹਮਲਾ ਕੀਤਾ ਗਿਆ ਹੈ, petrol bumb ਸੁੱਟਿਆ ਗਿਆ ਹੈ, ਗੇਟ ਨੂੰ ਅੱਗ ਲਗਾਈ ਗਈ ਹੈ। ਮਾਜਰਾ ਜੱਟਾਂ ਦੇ ਘਰ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਪਰ ਇਸ ਹਮਲੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਦੇ ਮੈਂਬਰ ਸੁੱਚਾ ਸਿੰਘ ਮਾਜਰਾ ਜੱਟਾਂ ਨੇ ਦੱਸਿਆ ਕਿ ਉਹਨਾਂ ਦਾ ਘਰ ਪਿੰਡ ਦੇ ਲਿੰਕ ਸੜਕ ਤੇ ਹੈ। ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਜਦੋਂ ਸਾਰਾ ਟੱਬਰ ਸੌ ਰਿਹਾ ਸੀ ਤਾਂ ਕਰੀਬ ਗਿਆਰਾਂ ਬਾਰਾਂ ਵਜੇ ਉਹਨਾਂ ਨੂੰ ਕਿਸੇ ਜ਼ੋਰ ਨਾਲ ਵੱਜੇ ਪਟਾਕੇ ਦੀ ਆਵਾਜ਼ ਸੁਣਾਈ ਦਿੱਤੀ, ਤਾਂ ਉਹਨਾਂ ਨੇ ਤੁਰੰਤ ਉੱਠ ਕੇ ਵੇਖਿਆ ਕਿ ਕਿਸੇ ਨੇ ਬੋਤਲ ਨੂੰ petrol bumb ਬਣਾ ਕੇ ਅੰਦਰ ਸੁੱਟਿਆ ਹੋਇਆ ਸੀ, ਉਸ ਨੂੰ ਅੱਗ ਲੱਗੀ ਹੋਈ ਸੀ, ਜਦ ਕਿ ਘਰ ਦੇ ਗੇਟ ਨੂੰ ਵੀ ਪੈਟਰੋਲ ਸੁੱਟ ਕੇ ਅੱਗ ਲਗਾਈ ਹੋਈ ਸੀ। ਇਹ ਦੇਖ ਕੇ ਪੂਰਾ ਪਰਿਵਾਰ ਕਾਫੀ ਘਬਰਾ ਗਿਆ ਤੇ ਉਹਨਾਂ ਦੇ ਗੁਆਂਢੀ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ। ਸੁੱਚਾ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਗੇਟ ਦੇਖਿਆ ਤਾਂ ਗੇਟ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਸਨ। ਇਸ ਤੋਂ ਇਲਾਵਾ ਹਮਲਾਵਰਾਂ ਵੱਲੋਂ ਘਰ ਵਿੱਚ ਬੀਅਰ ਦੀਆਂ ਬੋਤਲਾਂ ਵੀ ਸੁੱਟੀਆਂ ਗਈਆਂ ਸਨ। ਉਹਨਾਂ ਦੱਸਿਆ ਕਿ ਇਹ ਹਮਲਾ ਉਹਨਾਂ ਦੇ ਘਰ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕੀਤਾ ਗਿਆ, ਜਿਸ ਨਾਲ ਪੂਰਾ ਪਰਿਵਾਰ ਸਹਿਮ ਦੇ ਮਾਹੌਲ ਵਿੱਚ ਹੈ। ਉਹਨਾਂ ਦੱਸਿਆ ਕਿ ਹਮਲੇ ਤੋਂ ਬਾਅਦ ਹਮਲਾਵਰ ਕਿਧਰੇ ਵੀ ਨਜ਼ਰ ਨਹੀਂ ਆਏ। ਸੁੱਚਾ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਨਾ ਤਾਂ ਕਿਸੇ ਨਾਲ ਕੋਈ ਰੰਜਿਸ਼ ਹੈ ਤੇ ਨਾ ਹੀ ਕਿਸੇ ਨਾਲ ਕੋਈ ਵੈਰ ਵਿਰੋਧ ਹੈ, ਪਰ ਫਿਰ ਵੀ ਉਹਨਾਂ ਦੇ ਘਰ ਤੇ ਇਹ ਹਮਲਾ ਕੀਤਾ ਗਿਆ, ਕਿਉਂ ਕੀਤਾ ਗਿਆ ਉਹਨਾਂ ਨੂੰ ਨਹੀਂ ਪਤਾ। ਉਹਨਾਂ ਦੱਸਿਆ ਕਿ ਇਸ ਵਾਰਦਾਤ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਉਹਨਾਂ ਦੱਸਿਆ ਕਿ ਪਿੰਡ ਵਿੱਚ ਇਸ ਵਾਰਦਾਤ ਕਾਰਨ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪਿੰਡ ਮਾਜਰਾ ਜੱਟਾਂ ਦੇ ਕੁਝ ਵਸਨੀਕਾਂ ਨੇ ਦੱਸਿਆ ਕਿ ਘਰ ਤੇ ਜਿਸ ਘਰ ਤੇ ਹਮਲਾ ਕੀਤਾ ਗਿਆ ਉਹ ਤਾਂ ਬਹੁਤ ਸ਼ਰੀਫ ਪਰਿਵਾਰ ਹੈ ਅਤੇ ਉਹਨਾਂ ਦਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਹੈ। ਪਿੰਡ ਨਿਵਾਸੀਆਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਉਕਤ ਵਾਰਦਾਤ ਦੀ ਜਾਂਚ ਪੜਤਾਲ ਕੀਤੀ ਜਾਵੇ ਅਤੇ ਰਾਤ ਸਮੇਂ ਪਿੰਡ ਵਿੱਚ ਗਸ਼ਤ ਜ਼ਰੂਰ ਕੀਤੀ ਜਾਵੇ, ਤਾਂ ਜੋ ਆਮ ਲੋਕਾਂ ਦੇ ਮਨਾਂ ਵਿੱਚੋਂ ਡਰ ਨਿਕਲ ਸਕੇ ਅਤੇ ਮਾਹੌਲ ਜਿਹੜਾ ਆ ਉਹ ਸੁਖਾਵਾਂ ਬਣਿਆ ਰਹੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਸਰ, ਤੁਹਾਡਾ ਨਾਮ ਕਿਆ ਜੀ?
ਸੁੱਚਾ ਸਿੰਘ।
ਜਿਹੜੀ ਅੱਜ ਤੁਹਾਡੇ ਪਿੰਡ ਘਰ ਇੱਥੇ ਵਾਰਦਾਤ ਹੋਈ ਰਾਤ, ਇਹਦੇ ਬਾਰੇ ਜਾਣਕਾਰੀ ਦਿਓ, ਕਿ ਕਿਵੇਂ ਹੋਈ ਹੈ ਜੀ?
ਹਾਂਜੀ, ਇਹ ਜੀ ਰਾਤ ਨੂੰ ਤਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਇੱਕ ਹੋਇਆ ਇੱਥੇ ਅਤੇ ਸਾਰੇ ਸੁੱਤੇ ਪਏ ਸੀ।
ਅੱਛਾ। ਅੱਛਾ।
ਜਦੋਂ ਪਟਾਕਾ ਬੋਲਿਆ ਨਾ, ਫਿਰ ਅੱਖ ਖੁੱਲ੍ਹੀ, ਫਿਰ ਦੇਖਿਆ ਤਾਂ ਗੇਟ ਨੂੰ ਅੱਗ ਲੱਗੀ ਹੋਈ ਸੀ।
ਅੱਛਾ।
ਗੇਟ ਨੂੰ ਅੱਗ ਲੱਗੀ ਹੋਈ ਸੀਗੀ, ਬੰਦਾ ਕੋਈ ਨਹੀਂ ਦਿਖਿਆ, ਬੰਦਾ ਕੋਈ ਨਹੀਂ ਦਿਖਿਆ। ਗੇਟ ਨੂੰ ਅੱਗ ਲੱਗੀ ਸੀ। ਆ ਕੇ ਦੇਖਿਆ, ਆਲਾ ਦੁਆਲਾ ਦੇਖਿਆ, ਦੇਖ ਕੇ ਉਹਦੇ ਬਾਅਦ ਗੇਟ ਦੀ ਅੱਗ ਬੁਝਾਈ, ਪਾਣੀ ਛਿੱਟਿਆ ਅਤੇ ਬਾਅਦ 'ਚ ਦੇਖਿਆ ਤਾਂ ਗੇਟ ਨੂੰ ਟੱਕ ਲੱਗੇ ਹੋਏ ਹੈ।
ਅੱਛਾ, ਟੱਕ ਵੀ ਉਹਨਾਂ ਵੱਲੋਂ ਲਾ ਕੇ ਗਏ ਵੇ?
ਹਾਂਜੀ, ਟੱਕ ਲੱਗੇ ਹੋਏ ਤੇ ਗੇਟ ਨੂੰ।
ਅੱਛਾ, ਕੋਈ ਉੱਦਾਂ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ ਕੋਈ?
ਹੋਰ ਕੋਈ ਨੁਕਸਾਨ ਨਹੀਂ ਹੋਇਆ, ਬਸ ਗੇਟ ਗੇਟ ਵੱਢ ਹੋਇਆ।
ਅੱਛਾ, ਇਹ ਲੋਕਾਂ ਇਹਨਾਂ ਦਾ ਪਤਾ ਵੀ ਨਹੀਂ ਲੱਗਿਆ ਵੀ ਕੌਣ ਸੀ?
ਕੋਈ ਪਤਾ ਨਹੀਂ ਲੱਗਿਆ ਜੀ ਕਿ ਕੋਈ ਪਤਾ ਨਹੀਂ ਲੱਗਿਆ ਵੀ ਕੌਣ ਸੀਗਾ ਕੌਣ ਨਹੀਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕਿਆ ਮੰਗ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਜੀ ਵੀ ਇਹ ਇੱਥੇ ਕੁਛ ਨਾ ਕੁਛ, ਮਤਲਬ ਕਿ ਕੁਛ ਨਾ ਕੁਛ ਕੋਈ ਪ੍ਰਬੰਧ ਹੋਣਾ ਚਾਹੀਦਾ ਵੀ ਇਸ ਤਰ੍ਹਾਂ ਕੱਲ੍ਹ ਨੂੰ ਕੋਈ ਜਿੱਦਾਂ ਗੇਟ ਵੱਢਿਆ, ਤੋੜਿਆ, ਅੰਦਰ ਪਏ ਬੰਦੇ ਵੀ, ਬੰਦਿਆਂ ਦਾ ਨੁਕਸਾਨ ਵੀ ਕਰ ਸਕਦੇ ਸੀ। ਸਾਡੀਆਂ ਅੰਦਰ ਔਰ ਪਸ਼ੂ ਸਾਡੇ ਖੜ੍ਹੇ ਆ, ਪਰਿਵਾਰ ਸਾਡਾ ਬਾਹਰ ਪਿਆ, ਕੋਈ ਵੀ।
ਇਹ ਇਹ- ਇਸ ਸੰਬੰਧ ਦੇ ਵਿੱਚ ਤੁਸੀਂ ਥਾਣੇ ਦੇ ਦਿੱਤੀ ਕੰਪਲੇਂਟ ਜੀ?
ਨਹੀਂ ਜੀ, ਚੱਲੇ ਆ ਥਾਣੇ ਦੇਣ।
ਅੱਛਾ, ਚੱਲਿਆ ਜੀ।
ਹਾਂਜੀ।
ਠੀਕ ਠੀਕ ਹੈ ਜੀ। ਇਹ ਸੀਗਾ ਜੀ ਜਿਹਦੇ ਚ ਬੰਬ ਉਹ ਤੇਲ ਗੇਰਿਆ, ਅੱਗ ਲੱਗ ਗਈ।
ਅੱਗ ਲਾ ਕੇ ਆਹ ਆਹ ਚੀਜ਼ ਸੀਗੀ। ਆਹ ਦੇਖੋ, ਆਹ ਜਲੀ ਹੋਈ ਨਾ, ਆਹ ਜਿਹੜੀ ਜਲੀ ਹੋਈ ਹੈ, ਇਹ ਇੱਥੇ ਬਾਹਰ ਪਈ ਸੀਗੀ ਇੱਥੇ।
ਹਾਂਜੀ।